ਬਿਲ ਟੀਵੀ ਯੂਕੇ ਵੱਲੋਂ ਪ੍ਰਸਤੁਤ ਗੁਰੂ ਗੋਬਿੰਦ ਸਿੰਘ ਮਾਰਗ ਯਾਤਰਾ ਦਾ ਦੂਜਾ ਦਿਨ ਆਤਮਕ ਰੰਗਾਂ ਨਾਲ ਰੰਗਿਆ ਹੋਇਆ ਸੀ। ਇਹ ਯਾਤਰਾ ਸਿਰਫ ਰਾਹਾਂ ਦੀ ਯਾਤਰਾ ਨਹੀਂ, ਸਗੋਂ ਰੂਹਾਨੀ ਸਫ਼ਰ ਹੈ, ਜਿੱਥੇ ਹਰ ਕਦਮ ਗੁਰੂ ਗੋਬਿੰਦ ਸਿੰਘ ਜੀ ਦੇ ਅਮਰ ਸੰਦੇਸ਼ਾਂ ਨਾਲ ਜੁੜਦਾ ਹੈ। ਇਹ ਯਾਤਰਾ ਪੰਜਾਬ ਦੇ ਉਹਨਾਂ ਇਤਿਹਾਸਕ ਗੁਰਦੁਆਰਿਆਂ ਵੱਲ ਹੈ ਜਿੱਥੇ ਗੁਰੂ ਸਾਹਿਬ ਦੇ ਪੈਰਾਂ ਦੇ ਨਿਸ਼ਾਨ ਹਨ। ਹਰ ਦਰਸ਼ਨ ਸੰਗਤ ਨੂੰ ਏਕਤਾ, ਹਿੰਮਤ ਅਤੇ ਸੇਵਾ ਦੀ ਪ੍ਰੇਰਣਾ ਦਿੰਦਾ ਹੈ। ਬਿਲ ਟੀਵੀ ਯੂਕੇ ਦੀ ਇਹ ਕੋਸ਼ਿਸ਼ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਆਪਣੀ ਮਿੱਟੀ ਅਤੇ ਗੁਰੂ ਸਾਹਿਬ ਦੀਆਂ ਯਾਦਾਂ ਨਾਲ ਜੋੜਦੀ ਹੈ। ਦੂਜੇ ਦਿਨ ਦੀਆਂ ਗਤੀਵਿਧੀਆਂ ਨੇ ਯਾਤਰੀਆਂ ਨੂੰ ਆਤਮਕ ਸ਼ਾਂਤੀ, ਅੰਦਰੂਨੀ ਤਾਕਤ ਅਤੇ ਸਾਂਝੀ ਵਿਰਾਸਤ ਨਾਲ ਗਹਿਰਾ ਨਾਤਾ ਬਖਸ਼ਿਆ। ਇਹ ਯਾਤਰਾ ਗੁਰੂ ਗੋਬਿੰਦ ਸਿੰਘ ਜੀ ਦੇ ਅਮਰ ਸੰਦੇਸ਼, ਧਰਮ ਦੀ ਰੱਖਿਆ, ਸੱਚ ਦੀ ਜਿੱਤ ਅਤੇ ਮਨੁੱਖਤਾ ਦੀ ਸੇਵਾ ਨੂੰ ਜੀਵੰਤ ਰੱਖਣ ਦਾ ਸੁੰਦਰ ਯਤਨ ਹੈ। ਗੁਰਦੁਆਰੇ ਦੀ ਪਵਿੱਤਰ ਹਵਾ ਵਿੱਚ ਜਦੋਂ ਸੰਗਤਾਂ ਨੇ ਅਰਦਾਸ ਕੀਤੀ, ਤਾਂ ਹਰ ਦਿਲ ਵਿੱਚ ਗੁਰੂ ਸਾਹਿਬ ਦੀ ਯਾਦਾਂ ਦੀ ਰੌਸ਼ਨੀ ਜਗਮਗਾ ਉੱਠੀ। ਯਾਤਰੀਆਂ ਨੇ ਗੁਰਦੁਆਰੇ ਵਿੱਚ ਹਾਜ਼ਰੀ ਭਰੀ, ਸ਼ਬਦ ਕੀਰਤਨ ਦੀਆਂ ਧੁਨੀਆਂ ਵਿੱਚ ਖੋ ਗਏ ਅਤੇ ਗੁਰੂ ਜੀ ਦੇ ਜੀਵਨ ਦੇ ਅਨਮੋਲ ਪਾਠਾਂ ਨੂੰ ਯਾਦ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਮਾਰਗਾਂ ਨੂੰ ਸਮਰਪਿਤ ਇਹ ਯਾਤਰਾ ਸਿੱਖ ਇਤਿਹਾਸ ਅਤੇ ਰੂਹਾਨੀਅਤ ਦਾ ਜੀਵੰਤ ਦਰਸ਼ਨ ਹੈ। ਬਿਲ ਟੀਵੀ ਯੂਕੇ ਵੱਲੋਂ ਪੇਸ਼ ਕੀਤੀ ਗਈ ਗੁਰੂ ਗੋਬਿੰਦ ਸਿੰਘ ਮਾਰਗ ਯਾਤਰਾ ਦੇ ਦੂਜੇ ਦਿਨ ਦੀਆਂ ਗਤੀਵਿਧੀਆਂ ਨੇ ਸੰਗਤ ਨੂੰ ਇਤਿਹਾਸਕ ਥਾਵਾਂ ਨਾਲ ਜੋੜਿਆ। ਹਰ ਯਾਤਰੀ ਦੇ ਦਿਲ ਵਿੱਚ ਇਹ ਅਨੁਭਵ ਇੱਕ ਨਵੀਂ ਰੌਸ਼ਨੀ ਵਾਂਗ ਜਗਦਾ ਹੈ, ਜੋ ਸਦਾ ਲਈ ਪ੍ਰੇਰਣਾ ਬਣੀ ਰਹਿੰਦੀ ਹੈ।